ਹਾਂਜੀ ਬਾਈ, ਕੀ ਹਾਲ ਚਾਲ ਹੈ? ਆਪਾਂ ਖੜੇ ਹਾਂ ਬਾਈ ਫਤਿਹ ਮੋਟਰ ਤੇ, ਸਵਾਗਤ ਹੈ ਆਪਣੇ YouTube channel ਤੇ। ਅੱਜ ਬਾਈ ਮਹਿੰਦਰਾ ਦੀ ਗੱਲ ਕਰਾਂਗੇ, ਮਹਿੰਦਰਾ ਦੇ ਦੋ ਝੋਟੇ ਲੈ ਕੇ ਆਏ ਆ। ਇੱਕ ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਦੂਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ। ਦੋਨੇ ਕਾਰਾਂ ਦੀ ਗੱਲ ਕਰਾਂਗੇ ਬਾਈ ਆਪਾਂ। ਦੋਨੇ ਕਾਰਾਂ ਇੰਟੀਰੀਅਰ ਦੀ, ਇੰਜਣ ਦੀ, ਕੱਲੀ ਕੱਲੀ ਚੀਜ਼ ਤੁਹਾਨੂੰ ਚੈੱਕ ਕਰਾਵਾਂਗੇ ਤਾਂ ਕਿ ਬਾਈ ਘਰੇ ਬੈਠੇ ਬੈਠੇ ਕਾਰ ਦੇਖ ਸਕਣ। ਠੀਕ ਹੈ, ਆਪਣਾ ਵੀਡੀਓ ਬਣਾਉਣ ਦਾ ਪਰਪਸ ਇਹੀ ਹੁੰਦਾ YouTube ਤੇ, ਇੱਕ ਤਾਂ ਆਪਾਂ ਨੂੰ ਟਾਈਮ ਖੁੱਲਾ ਮਿਲ ਜਾਂਦਾ ਵੀਡੀਓ ਬਣਾਉਣ ਦਾ, ਦੂਜਾ ਆਪਾਂ ਕਾਰ ਚੈੱਕ ਕਰਾ ਦੇਣਾ ਸਾਰੀ। ਠੀਕ ਹੈ, ਆਜੋ ਮਿੱਤਰੋ, ਕੇਰਾਂ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਚੈੱਕ ਕਰਾ ਦਿੰਦੇ ਆ ਬਾਈ ਸਾਰੀ। ਫਸਟ ਓਨਰ ਕਾਰ ਹੈਗੀ ਆ ਬਾਈ। ਠੀਕ ਹੈ, ਵੀਡੀਓ ਦੇ ਵਿੱਚ ਜਿੱਦਾਂ ਦੀ ਤੁਹਾਨੂੰ ਦਿਖ ਰਹੀ ਹੈ ਉਦਾਂ ਦੀ ਰੀਅਲ 'ਚ ਹੈ। ਪੇਂਟ ਪੂੰਟ ਦੀ ਸਾਰੀ ਜੈਨੂਨ ਪਈ ਹੈ ਬਾਈ। ਦੋ ਹਜ਼ਾਰ ਚੌਦਾਂ ਮਾਡਲ, W ਅੱਠ ਵੇਰੀਐਂਟ ਹੈ ਬਾਈ ਇਹ। ਠੀਕ ਹੈ, ਟੌਪ ਵੇਰੀਐਂਟ ਹੀ ਮੰਨਿਆ ਜਾਂਦਾ, ਇਸ ਤੋਂ ਬਾਅਦ ਸਨਰੂਫ ਵਾਲਾ ਹੀ ਆਉਂਦਾ ਇਹ 'ਚ, ਹਨਾ। ਦਿਖਾ ਦਿੰਦੇ ਕੱਲੀ ਕੱਲੀ ਚੀਜ਼ ਕਾਰ ਦੀ ਬਾਈ, ਓਕੇ ਦੀ ਰਿਪੋਰਟ ਹੈ ਜਮਾ ਕਾਰ। ਇੰਟੀਰੀਅਰ ਦੀ ਵੀ ਤੁਹਾਨੂੰ ਅੰਦਰੋਂ ਚੈੱਕ ਕਰਾਵਾਂਗੇ ਗੱਡੀ। ਸੀਟ ਸੂਟ ਕਵਰ ਬਾਈ ਸਾਰਾ ਕੁਝ ਓਕੇ ਦੀ ਰਿਪੋਰਟ ਹੈ। ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਬਾਈ ਇਹ। ਤੇ ਇੰਟੀਰੀਅਰ ਅੱਗੋਂ ਵੀ ਦਿਖਾ ਦਿੰਦੇ ਆ ਤੁਹਾਨੂੰ ਸਾਰਾ, ਤੇ ਜਮੀ ਕੱਲੀ ਕੱਲੀ ਰਿਪੋਰਟ ਦਿੰਦੇ ਆ। ਫਸਟ ਓਨਰ ਕਾਰ ਹੈ ਬਾਈ, ਸਾਰੇ ਡਾਕੂਮੈਂਟ ਪੂਰੇ ਨੇ ਕਾਰ ਦੇ। ਠੀਕ ਹੈ, ਆਪਾਂ ਸਿੰਪਲ ਰੱਖੀ ਹੈ, ਸਿੰਪਲ ਟਾਇਰਾਂ 'ਚ ਰੱਖੀ ਹੈ, ਪਰ ਟਾਇਰ ਕਾਰ ਦੇ ਬਾਈ ਤਕਰੀਬਨ ਸੱਤਰ ਅੱਸੀ ਪੈਸੇ ਪਏ ਨੇ। ਠੀਕ ਹੈ, ਅੱਗੋਂ ਦੇਖ ਲਓ ਬਾਈ ਇੰਟੀਰੀਅਲ, ਸੱਤ ਸੀਟਰ 'ਚ ਆਉਂਦੀ ਹੈ ਗੱਡੀ ਇਹ। ਕੋਈ ਐ ਨਹੀਂ ਮੰਨ ਸਕਦੇ ਬਈ ਆਪਾਂ ਨੂੰ ਕੋਈ ਕੰਮ ਬੰਦੇ ਨੂੰ ਕਰਾਉਣਾ ਪਊਗਾ ਜਾ ਕੇ, ਹਨਾ। ਕੱਲਾ ਡੀਜ਼ਲ ਪਾਉਣਾ ਆਪਾਂ ਨੇ, ਹੋਰ ਕੋਈ ਕਮੀ ਪੇਸ਼ੀ ਨਹੀਂ ਹੈਗੀ। ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, W ਅੱਠ। ਠੀਕ ਹੈ ਬਾਈ, ਇੰਟੀਰੀਅਰ ਤੁਹਾਨੂੰ ਚੈੱਕ ਕਰ ਲਿਆ ਬਾਈ, ਇੰਜਨ ਉਂਜਣ ਦੀ ਸਾਰੀ ਤੁਹਾਨੂੰ ਯਾਰ ਇੱਕ ਨੰਬਰ ਮਾਹੌਲ ਹੈ ਜਮਾ ਬਾਈ। ਇਹ ਨਹੀਂ ਹੋਊਗਾ ਬਾਈ ਕਿਸੇ ਵੀ ਮੇਰੇ ਵੀਰ ਨੂੰ ਕੰਮ ਕਰਾ ਕੇ। ਬਾਕੀ ਆਪਣੀ ਇੱਕ ਮਹੀਨੇ ਦੀ ਗਾਰੰਟੀ ਰਹਿੰਦੀ ਆ ਹਰ ਇੱਕ ਕਾਰ ਦੀ। ਠੀਕ ਹੈ, ਇੰਜਨ ਗੇਅਰ ਦੀ, ਐਕਸੀਡੈਂਟ ਦੀ, ਹਰ ਇੱਕ ਚੀਜ਼ ਦੀ ਆਪਾਂ ਇੱਕ ਮਹੀਨੇ ਦੀ ਗਾਰੰਟੀ ਲੈਂਦੇ ਹੁੰਦੇ ਆ ਬਾਈ। ਇੰਜਨ ਦਿਖਾ ਦਿੰਦੇ ਆ ਬਾਈ ਕਾਰ ਦਾ, ਜਮਾ ਓਕੇ ਦੀ ਰਿਪੋਰਟ। ਕੋਈ ਤੁਹਾਨੂੰ ਇਹ ਨਹੀਂ ਹੋਊਗਾ ਵੀ ਇੰਜਨ ਖੋਲਿਆ, ਲੀਕਿੰਗ ਫੀਕਿੰਗ ਕੁਝ ਨਹੀਂ ਇਦਾਂ ਦਾ ਹੋਊਗਾ। ਠੀਕ ਹੈ, ਬਾਕੀ ਬਾਈ ਮਹਿੰਦਰਾ ਦਾ ਤੁਹਾਨੂੰ ਪਤਾ ਹੀ ਹੈ, ਕੋਈ ਐਡੀ ਕੋਈ ਦਿੱਕਤ ਵਾਲੀ ਗੱਲ ਆਉਂਦੀ ਨਹੀਂ ਹੈਗੀ। ਮੈਨੂਫੈਕਚਰਿੰਗ ਆਪਣੀ ਇੰਡੀਆ ਦੇ ਵਿੱਚ ਹੈ। ਕਰੋ ਚੈੱਕ ਬਾਈ, ਦੇਖੋ ਸਾਰਾ ਕੁਝ ਯਾਰ ਬਿਲਕੁਲ ਸਾਫ ਸੁਥਰਾ ਮਿਲੂਗਾ ਬਾਈ। ਠੀਕ ਹੈ, ਨਵੀਂ ਬੈਟਰੀ ਕਾਰ ਦੀ। ਠੀਕ ਹੈ, ਇੱਕ ਪਰਸੈਂਟ ਵੀ ਕੋਈ ਕਮੀ ਨਹੀਂ ਮਿਲੂਗੀ। ਠੀਕ ਹੈ, ਇਹ ਦੋ ਹਜ਼ਾਰ ਚੌਦਾਂ ਬਾਈ। ਰੇਟ ਦੀ ਜਾਣਕਾਰੀ ਯਾਰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਏ ਨੇ ਬਾਈ ਆਪਣੇ, ਉੱਥੋਂ ਲੈ ਸਕਦਾ ਬੰਦਾ, ਹਨਾ। ਲੋਨ ਫੈਸਿਲਿਟੀ, ਠੀਕ ਹੈ, ਰੇਟ ਦੀ ਜਾਣਕਾਰੀ ਸਾਰੀ ਉੱਥੇ ਲੈ ਸਕਦਾ। ਇਹ ਦੋ ਹਜ਼ਾਰ ਚੌਦਾਂ W ਅੱਠ ਹੈ ਬਾਈ, ਫਸਟ ਓਨਰ ਦੀ ਕਾਰ ਹੈ, ਐਚ ਆਰ ਸੱਤਰ ਨੰਬਰ ਹੈ। ਠੀਕ ਹੈ, ਐਨ ਓ ਸੀ ਬਾਈ ਪੰਜਾਬ ਦੀ ਮਿਲ ਜੂਗੀ, ਨੰਬਰ ਲਵਾ ਕੇ ਵੀ ਮਿਲ ਜੂਗੀ, ਐਂ ਟ੍ਰਾਂਸਫਰ ਕਰਾਉਣੀ ਆ ਐਂ ਵੀ ਟ੍ਰਾਂਸਫਰ ਹੋ ਜੂਗੀ। ਠੀਕ ਹੈ ਬਾਈ, ਆਜੋ ਬਾਈ ਦੂਜੇ ਪਾਸੇ। ਦੂਜੇ ਪਾਸੇ ਬਾਈ ਆਪਾਂ ਥੋੜੀ ਜਿਹੀ ਕਾਰ ਨੂੰ ਮੋਡੀਫਾਈਡ ਕੀਤਾ ਹੋਇਆ ਪੂਰਾ, ਐਨ ਲਾਈਟਿੰਗ ਲੂਟਿੰਗ ਯਾਰ ਸਾਰਾ ਕੁਝ ਐਕਸਟਰਾ ਚ ਲੱਗਿਆ ਹੋਇਆ ਕਾਰ ਦੇ। ਠੀਕ ਹੈ, ਇਹ ਕਾਰ ਵੀ ਬਾਈ ਓਕੇ ਦੀ ਰਿਪੋਰਟ ਹੈ, ਐਚ ਆਰ ਨੰਬਰ ਹੈ। ਠੀਕ ਹੈ, ਟਾਇਰ ਤੁਸੀਂ ਕਾਰ ਦੇ ਦੇਖ ਸਕਦੇ ਹੋ, ਚੈੱਕ ਕਰੋ ਬਾਈ ਟਾਇਰ, ਹਨਾ। ਸਤਾਰਾਂ ਇੰਚੀ ਇਹਨੂੰ ਆਪਾਂ ਨੇ ਵੀਲ ਲਾਏ ਹੋਏ ਨੇ, ਥੋੜੇ ਜਿਹੇ ਟਾਇਰ ਬਾਹਰ ਨੂੰ ਨੇ। ਚਲੋ ਅੱਜ ਕੱਲ੍ਹ ਥੋੜਾ ਜਿਹਾ ਬਾਈ ਇਹ ਚੀਜ਼ਾਂ ਦਾ ਕਰੇਜ਼ ਹੈਗਾ। ਠੀਕ ਹੈ, ਲੁੱਕ ਤੁਹਾਨੂੰ ਬੈਕ ਲੁੱਕ ਦਿਖਾਉਂਦੇ ਆ ਕਾਰ ਦੀ। ਇਹ ਵੀ W ਅੱਠ ਹੈ ਬਾਈ, ਸੇਮ ਉਹਦੇ ਨਾਲ ਦੀ, ਪਰ ਥੋੜਾ ਜਿਹਾ ਆਪਾਂ ਇਹ 'ਚ ਮੋਡੀਫਿਕੇਸ਼ਨ ਕੀਤੀ ਹੋਈ ਹੈ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ, ਅਲਾਏ ਵੀਲਾਂ ਨੂੰ ਲੈ ਕੇ, ਐਕਸਟਰਾ 'ਚ ਲਾਈਟਿੰਗ, ਨੀਚੇ ਲਾਈਟਿੰਗ। ਠੀਕ ਹੈ, ਬਾਕੀ ਸੀਟ ਕਵਰ, ਮੈਟਿੰਗ, ਕੱਲੀ ਕੱਲੀ ਚੀਜ਼ ਯਾਰ ਥੋੜਾ ਜਿਹਾ ਆਪਾਂ ਨੇ ਚੇਂਜ ਕਰਿਆ ਹੋਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਾਈ ਆਪਾਂ ਹਰ ਇੱਕ ਚੀਜ਼ ਨੂੰ ਅਲੱਗ-ਅਲੱਗ ਬਣਾਉਂਦੇ ਆ। ਉਹ ਆਪਦਾ ਬਾਈ ਕੋਈ ਵੀ ਆਪਦੇ ਅਕੋਰਡਿੰਗ ਚੈੱਕ ਕਰੋ ਵੀਰੇ ਪਿੱਛੋਂ, ਗੱਡੀ ਬਹੁਤ ਸੋਹਣੀ ਆ ਯਾਰ, ਕੋਈ ਕਮੀ ਪੇਸ਼ੀ ਨਹੀਂ ਹੈਗੀ ਇਹਦੇ ਵਿੱਚ ਵੀ। ਸੀਟ ਕਵਰ, ਮੈਟਿੰਗ ਸਾਰਾ ਕੁਝ ਯਾਰ, ਮੇਨ ਇੰਟੀਰੀਅਲ ਹੁੰਦਾ ਕਾਰ ਦਾ। ਇੰਟੀਰੀਅਲ ਅਸੀਂ ਖੁਦ ਆਪ ਚੰਗੀ ਤਰ੍ਹਾਂ ਗੌਰ ਨਾਲ ਦੇਖ ਕੇ ਹੀ ਸੀਟ ਸੂਟ ਕਵਰ ਸਾਰਾ ਕੁਝ ਆਪ ਕਰਾਉਂਦੇ ਆ ਬਾਈ, ਠੀਕ ਹੈ। ਆਜੋ ਕੇਰਾਂ ਬਾਈ, ਅੱਗੋਂ ਵੀ ਦਿਖਾ ਦਿੰਦੇ ਆ ਕਾਰ। ਇਹਦੇ ਵਿੱਚ ਬਾਈ ਐਂਡਰਾਇਡ ਲੱਗਿਆ ਹੋਇਆ ਕਾਰ ਦੇ ਵਿੱਚ, ਨੀਚੇ ਵੀ ਸੱਤਰ ਮੈਟਿੰਗ ਹੈ, ਸੀਟ ਕਵਰ ਬਿਲਕੁਲ ਨਵੇਂ ਨੇ ਲੱਗੇ ਹੋਏ, ਇੰਟੀਰੀਅਲ ਤੇ ਇੱਕ ਸਿੰਗਲ ਸਕ੍ਰੈਚ ਵੀ ਨਹੀਂ ਹੈਗਾ ਬਾਈ। ਇਹ ਪੰਦਰਾਂ ਮਾਡਲ ਗੱਡੀ ਹੈ ਬਾਈ, ਉਹਦੇ ਨਾਲ ਮਾਡਲ ਉੱਚਾ ਥੋੜਾ ਜਿਹਾ, ਇਹ ਚੌਦਾਂ ਸੀ, ਇਹ ਪੰਦਰਾਂ ਹੈ, ਠੀਕ ਹੈ। ਰਿਕਾਰਡ ਨਾਲ ਚੱਲੀ ਹੋਈ ਕਾਰ ਹੈ, ਠੀਕ ਹੈ। ਤੇ ਇੰਜਣ ਦੀ ਵੀ ਇਹ ਵੀ ਦਿਖਾ ਦਿੰਦੇ ਇੰਜਣ ਦੀ ਬਾਈ, ਸਰਵਿਸ ਸੁਰਵਿਸ ਕਾਰ ਦੀ ਸਾਰਾ ਕੁਝ ਡਨ ਹੈ, ਠੀਕ ਹੈ। ਜਿਹੜਾ ਮੇਰਾ ਵੀਰ ਕਈ ਵਾਰੀ ਹੁੰਦਾ ਬਾਈ, ਕੋਈ ਆਪਣੇ ਬਾਹਰ ਬੈਠੇ ਨੇ ਬਾਈ ਹਨਾ, ਜ਼ਿਆਦਾਤਰ ਆਪਣਾ ਪੇਜ ਆਪਾਂ ਦੇਖਦੇ ਰਹਿੰਦੇ ਹਾਂ, ਕੈਨੇਡਾ ਵਗੈਰਾ ਇੱਧਰ ਜ਼ਿਆਦਾਤਰ ਇਹ ਕੰਟਰੀਆਂ 'ਚ ਚੱਲਦਾ ਬਾਈ, ਉਹ ਆਪਣੇ ਲਵੇ ਨਹੀਂ ਆ ਸਕਦੇ ਬਾਈ, ਜੋ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਉਹੀ ਮਿਲੂਗਾ। ਲਓ ਬਾਈ, ਚੈੱਕ ਕਰੋ ਕੇਰਾਂ, ਇਹ ਨਹੀਂ ਹੋਊਗਾ ਹਨਾ ਬਾਈ ਵੀਡੀਓ 'ਚ ਕੁਝ ਹੋਰ ਹੋਵੇ, ਆ ਕੇ ਤੁਹਾਨੂੰ ਹੋਰ ਨਿਕਲੇ ਨਾ, ਇੱਕ ਪਰਸੈਂਟ ਵੀ ਇਹ ਗੱਲ ਨਹੀਂ ਹੋਊਗੀ ਬਾਈ, ਠੀਕ ਹੈ। ਸਪੈਸ਼ਲੀ ਆਪਣੇ ਐਨ ਆਰ ਆਈ ਜ਼ਿਆਦਾ ਕਸਟਮਰ ਆਪਣਾ ਐਨ ਆਰ ਆਈ ਭਰਾਵਾਂ ਦਾ ਜਾਂ ਮੇਰੇ ਆਪਣੇ ਫੌਜੀ ਵੀਰ ਨੇ ਬਾਈ ਹਨਾ, ਕਿਉਂਕਿ ਬਾਈ ਨਹੀਂ ਟਾਈਮ ਮਿਲਦਾ ਉਹਨਾਂ ਨੂੰ, ਡਿਊਟੀ ਤੇ ਹੁੰਦੇ ਨੇ ਜਾਂ ਤਾਂ ਜਾਂ ਬਾਈ ਆਪਣੇ ਬਾਹਰ ਹੁੰਦੇ ਨੇ, ਉਹਨਾਂ ਵਾਸਤੇ ਹੈ। ਇਹ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਬਾਈ, ਇਹਨੂੰ ਆਪਾਂ ਸਤਾਰਾਂ ਇੰਚੀ ਅਲਾਏ ਵੀਲ ਪਾਏ ਹੋਏ ਆ, ਪੂਰੀ ਮੋਡੀਫਾਈਡ ਹੈ। ਜੇ ਕੋਈ ਮੇਰਾ ਵੀਰ ਕੋਈ ਮੋਡੀਫਾਈਡ ਲੱਭਦਾ, ਠੀਕ ਹੈ, ਐਕਸ ਯੂ ਵੀ ਉਹ ਵੀ ਅਵੇਲੇਬਲ ਹੈ ਆਪਣੇ ਕੋਲੇ। ਜੇ ਕਿਸੇ ਨੇ ਆਪਦੇ ਅਕੋਰਡਿੰਗ ਤਿਆਰ ਕਰਾਉਣੀ ਹੈ, ਉਹ ਵੀ ਅਵੇਲੇਬਲ ਹੈ, ਠੀਕ ਹੈ। ਦੋਨਾਂ ਦਾ ਰੇਟਾਂ ਦਾ ਫਰਕ ਆ ਜਾਊਗਾ, ਜੋ ਜਿੰਨੀ ਅਸੈਸਰੀ ਕਾਰ ਤੇ ਲੱਗੀ ਹੋਊਗੀ ਬਾਈ ਉਹਨੂੰ ਆਪਾਂ ਪਲੱਸ ਕਰਾਂਗੇ ਹੀ ਕਰਾਂਗੇ, ਠੀਕ ਹੈ। ਰੇਟ ਤੁਹਾਨੂੰ ਦੱਸਿਆ ਵੀ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੋਊਗਾ, ਇਹ ਕਾਰ ਦਾ ਰੇਟ ਵੀ ਉੱਥੇ ਪਤਾ ਕਰ ਸਕਦੇ ਹੋ, ਇਹਦਾ ਵੀ। ਸੋ ਅੱਜ ਦੀ ਵੀਡੀਓ ਬਾਈ ਇੰਨੀ ਸੀ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ, ਠੀਕ ਹੈ। ਅੱਗੇ ਆਪਾਂ ਹੋਰ ਵੀਡੀਓ ਨਾਲ ਮਿਲਾਂਗੇ ਬਾਈ। ਹੁਣ ਲਗਾਤਾਰ ਹਫਤੇ 'ਚ ਇੱਕ ਤੋਂ ਦੋ ਵੀਡੀਓ, ਵੱਡੀਆਂ ਵੀਡੀਓ ਆਪਣੀ ਆਇਆ ਕਰਨਗੀਆਂ, ਸ਼ਾਰਟ ਤਾਂ ਆਪਣੇ ਚੱਲਦੇ ਰਹਿੰਦੇ ਨੇ। ਬਾਕੀ ਜੁੜੇ ਰਹੋ ਬਾਈ ਫਤਿਹ ਮੋਟਰ ਨਾਲ, ਸਬਸਕ੍ਰਾਈਬ ਕਰ ਲਿਓ ਬਾਈ ਆਪਣਾ ਚੈਨਲ ਤਾਂ ਕਿ ਹੋਰ ਇਹੋ ਜਿਹੀ ਜਾਣਕਾਰੀ ਅੱਗੇ ਆਪ ਲੈ ਸਕੋ। Okay by, thank you so much.